ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਹਲੇ ਤੱਕ ਨਹੀਂ ਕੀਤਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਕਾਟਨ ਦੇ ਸੂਟ ਲੈ ਕੇ ਆਏ ਹਾਂ। ਸੂਟ ਐਡੇ ਸੋਹਣੇ ਨੇ ਜੀ, ਦੇਖਣ ਸਾਰ ਪਸੰਦ ਆ ਜਾਣਗੇ ਤੁਹਾਡੇ। ਬੜੇ ਹੀ ਪਿਆਰਾ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਹੈ ਕਾਟਨ ਦਾ, ਪਿਓਰ ਕਾਟਨ ਸਟੱਫ ਰਹੇਗਾ ਜੀ। ਕੱਪੜਾ ਫੁੱਲ ਗਰੰਟੀ ਦੇ ਨਾਲ ਹੈ, ਕੋਈ ਦਿੱਕਤ ਨਹੀਂ ਆਏਗੀ ਕੱਪੜੇ ਦੇ ਵਿੱਚ, ਲੈਂਥ ਵਗੈਰਾ ਫੁੱਲ ਹੋਏਗੀ। ਆਪਾਂ ਆਪਣੀ ਵੀਡੀਓ ਹੁਣ ਸਟਾਰਟ ਕਰਦੇ ਹਾਂ ਜੀ। ਆਪਣਾ ਸੂਟ ਹੈ ਜੀ, ਸਭ ਤੋਂ ਪਹਿਲਾਂ ਜਿਹੜਾ ਸੂਟ ਹੈ ਜੀ ਪਿਸਤਾ ਗ੍ਰੀਨ, ਗ੍ਰੀਨ ਜੇ ਕਲਰ, ਗ੍ਰੀਨ ਦੀ ਟੋਨ 'ਚ ਸੂਟ ਹੈ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ ਹੈ, ਲੈਂਥ ਦਾ ਕੋਈ ਇਸ਼ੂ ਨਹੀਂ ਹੈ। ਨੀਚੇ ਚਿਕਨ ਦੀ ਪੱਟੀ ਦਿੱਤੀ ਹੋਈ ਹੈ। ਸੂਟ ਦੇ ਉੱਤੇ ਸਾਰਾ ਪ੍ਰਿੰਟ ਰਹੇਗਾ, ਬੈਕ ਫਰੰਟ ਸੇਮ ਰਹੇਗਾ, ਸੇਮ ਪ੍ਰਿੰਟ ਆਏਗਾ ਜੀ ਬੈਕ ਦੇ ਉੱਤੇ, ਫਰੰਟ ਦੇ ਨਾਲ ਦਾ ਹੀ ਪ੍ਰਿੰਟ ਬੈਕ ਤੇ ਆਏਗਾ। ਸਾਈਡ ਤੇ ਇਹਦੀ ਬਾਜੂ ਦਿੱਤੀਆਂ ਹੋਈਆਂ ਨੇ, ਬਿਲਕੁਲ ਟੋਨ ਮੈਚ ਕਰਦੀ ਨਾਲ ਆਏਗੀ ਕਾਟਨ ਦੀ ਬਾਟਮ। ਦੁਪੱਟਾ ਹੈ ਜੀ ਇਹਦਾ ਇਸ ਤੋਂ ਵੀ ਸੋਹਣਾ, ਫੁੱਲ ਪਿਓਰ ਦਾ ਦੁਪੱਟਾ ਹੈ ਜੀ। ਲੈਂਥ ਵਿਡਥ ਦੁਪੱਟੇ ਦੀ ਪੂਰੀ ਹੈ। ਦੁਪੱਟਾ ਉਸ ਤੋਂ ਵੀ ਸੋਹਣਾ ਬਣਿਆ ਜੀ, ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈ। ਲੈਂਥ ਵਿਡਥ ਦੁਪੱਟੇ ਦੀ ਪੂਰੀ ਹੈ, ਤੁਸੀਂ ਵੇਖ ਸਕਦੇ ਹੋ। ਬਹੁਤ ਸੋਹਣਾ ਦੁਪੱਟਾ ਹੈ ਜੀ, ਫੁੱਲ ਪਿਓਰ ਦੁਪੱਟੇ ਦਾ ਸਟੱਫ ਰਹਿਣ ਵਾਲਾ ਹੈ। ਗਰਮੀ ਦੇ ਵਿੱਚ ਪਾਉਣ ਲਈ ਬਹੁਤ ਸੋਹਣਾ ਸਟੱਫ ਹੈ ਜੀ ਇਹ। ਆਫਿਸ ਵੇਅਰ ਕਲੈਕਸ਼ਨ ਹੈ, ਤੁਸੀਂ ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ, ਘਰੇ ਪਾਓ, ਬਾਹਰ ਪਾਓ, ਕੋਈ ਦਿੱਕਤ ਨਹੀਂ ਆਵੇਗੀ ਕੱਪੜੇ ਦੇ ਵਿੱਚ, ਜਿੱਦਾਂ ਮਰਜ਼ੀ ਸਟਿਚ ਕਰਵਾਓ ਇਸ ਨੂੰ। ਜਿਹੜੀ ਇਹਦੀ ਰੇਂਜ ਰੱਖੀ ਹੈ ਜੀ ਆਪਾਂ, ਬਹੁਤ ਹੀ ਜਾਇਜ਼ ਜਿਹੀ ਰੇਂਜ ਤੇ ਆਪਾਂ ਤੁਹਾਨੂੰ ਇਹ ਸੂਟ ਪ੍ਰੋਵਾਈਡ ਕਰਵਾ ਰਹੇ ਹਾਂ। ਰੇਂਜ ਹੈਗੀ ਇਹਦੀ ਇੱਕ ਹਜ਼ਾਰ ਪੰਜਾਹ ਰੁਪਏ। ਚੈਲੰਜ ਪ੍ਰਾਈਸ ਤੇ ਆਪਾਂ ਜਿਹੜੀ ਆਪਣਾ ਸੂਟ ਹੈ ਜੀ ਆਪਾਂ ਸੇਲ ਕਰਦੇ ਹਾਂ, ਇੱਕ ਹਜ਼ਾਰ ਪੰਜਾਹ ਰੁਪਏ ਦੀ ਰੇਂਜ ਹੈ। ਸੂਟ ਬਹੁਤ ਸੋਹਣਾ ਹੈ ਜੀ, ਬਣ ਕੇ ਉਸ ਤੋਂ ਵੀ ਜ਼ਿਆਦਾ ਸੋਹਣਾ ਲੱਗੇਗਾ। ਇਹ ਹੈਗੀ ਇਹਦੀ ਰੈਫਰੈਂਸ ਪਿਕ, ਦੇਖੋ ਕਿੰਨੀ ਪਿਆਰੀ ਮਤਲਬ ਲੁੱਕ ਆ ਰਹੀ ਹੈ ਸੂਟ ਦੀ। ਇਹਦੇ ਨਾਲ ਪਲਾਜੋ, ਸਲਵਾਰ ਤੁਸੀਂ ਕੁਝ ਵੀ ਸਟਿਚ ਕਰ ਸਕਦੇ ਹੋ। ਔਰ ਦੁਪੱਟਾ ਫੁੱਲ ਪਿਓਰ ਦਾ ਦੁਪੱਟਾ ਹੈ, ਪੂਰਾ ਜਿਹੜਾ ਪ੍ਰਿੰਟ ਹੈ ਜੀ ਡਿਜੀਟਲ ਪ੍ਰਿੰਟ ਨਾਲ ਬਣਿਆ ਹੋਇਆ ਦੁਪੱਟਾ ਹੈ। ਔਰ ਜਿਹੜੀ ਸੂਟ ਦੀ ਲੁੱਕ ਹੈ ਜੀ, ਐਦਾਂ ਲੱਗ ਰਿਹਾ ਜਿੱਦਾਂ ਬਲੌਕ ਕੀਤਾ ਹੋਇਆ ਹੁੰਦਾ, ਬਿਲਕੁਲ ਬਲੌਕ ਪੇਂਟਿੰਗ ਦੀ ਤਰ੍ਹਾਂ ਇਹ ਲੱਗ ਰਿਹਾ ਜੀ ਸੂਟ ਤੇ, ਜਿਵੇਂ ਬਲੌਕ ਪੇਂਟਿੰਗ ਕੀਤੀ ਹੈ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਨੇ। ਫਸਟ ਜਿਹੜਾ ਮੈਂ ਤੁਹਾਨੂੰ ਸ਼ੋਅ ਕੀਤਾ ਜੀ ਹੈਗਾ ਸੀ ਗ੍ਰੀਨ, ਸੈਕਿੰਡ ਹੈਗਾ ਜੀ ਇਹਦਾ ਆਫ ਵਾਈਟ, ਬਿਲਕੁਲ ਆਫ ਵਾਈਟ ਟੋਨ ਮੈਚ ਕਰਦੀ ਨਾਲ ਆਏਗੀ ਜੀ ਬਾਟਮ, ਆਫ ਵਾਈਟ ਹੈਗੀ ਹੈ ਸ਼ਰਟ। ਪ੍ਰਿੰਟ ਦੇਖੋ ਜੀ, ਪ੍ਰਿੰਟ ਥੋੜਾ ਜਿਹਾ ਡਿਫਰੈਂਟ ਹੈ, ਨੀਚੇ ਚਿਕਨ ਪੱਟੀ ਹੈ, ਚਿਕਨ ਪੱਟੀ ਦਾ ਡਿਜ਼ਾਈਨ ਵੀ ਡਿਫਰੈਂਟ ਹੈ। ਪ੍ਰਿੰਟ ਦੇ ਵਿੱਚ ਥੋੜਾ ਥੋੜਾ ਡਿਫਰੈਂਸ ਆਏਗਾ।
ਥੋੜੇ ਥੋੜੇ ਡਿਫਰੈਂਸ ਦੇ ਨਾਲ ਇਹਨਾਂ ਦਾ ਪ੍ਰਿੰਟ ਹੈ ਜੀ। ਦੁਪੱਟਾ ਇਸ ਤੋਂ ਵੀ ਸੋਹਣਾ ਬਣਿਆ ਹੋਇਆ ਹੈ। ਦੁਪੱਟੇ ਦੇ ਵਿੱਚ ਜਿਹੜੇ ਡਬਲ ਕਲਰ ਦਾ ਕੰਬੀਨੇਸ਼ਨ ਦਿੱਤਾ ਹੋਇਆ ਹੈ। ਪਿਓਰ ਡਿਜੀਟਲ ਪ੍ਰਿੰਟ ਨਾਲ ਦੁਪੱਟਾ ਬਣਿਆ ਹੋਇਆ ਹੈ। ਫੁੱਲ ਪਿਓਰ ਦਾ ਦੁਪੱਟਾ ਹੈ ਜੀ। ਲੈਂਥ ਵਿਡਥ ਦੁਪੱਟੇ ਦੀ ਪੂਰੀ ਹੈ ਔਰ ਸ਼ਰਟ ਦੀ ਲੈਂਥ ਵੀ ਪੂਰੀ ਹੈ, ਜਿੰਨੀ ਮਰਜ਼ੀ ਤੁਸੀਂ ਬਣਾ ਸਕਦੇ ਹੋ, ਛਿਆਲੀ, ਸੱਤ ਐਵਰੇਜ ਜਿੰਨੀ ਮਰਜ਼ੀ ਤੁਸੀਂ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਏਗਾ ਜੀ ਇਹ। ਇਹਦੀ ਹੈਗੀ ਜੀ ਰੈਫਰੈਂਸ ਪਿਕ ਜਿਹੜੀ ਇਹਦੇ ਨਾਲ ਸੂਟ ਦੀ ਰੈਫਰੈਂਸ ਪਿਕ ਹੈ, ਤੁਸੀਂ ਦੇਖ ਸਕਦੇ ਹੋ। ਬਣ ਕੇ ਸੂਟ ਇਹ ਐਦਾਂ ਦਾ ਰੈਡੀ ਹੋਏਗਾ। ਇਹਦਾ ਸੀਗਾ ਸੈਕਿੰਡ ਕਲਰ ਔਰ ਜਿਹੜਾ ਇਹਦਾ ਥਰਡ ਕਲਰ ਹੈ ਜੀ, ਉਹ ਹੈਗਾ ਆਪਣਾ ਫਰੋਜ਼ੀ ਕਲਰ, ਬਿਲਕੁਲ ਲਾਈਟ ਫਰੋਜ਼ੀ ਕਲਰ। ਸਾਰੇ ਹੀ ਆਪਾਂ ਇਹਦੇ ਵਿੱਚ ਇੰਗਲਿਸ਼ ਕਲਰ ਲੈ ਕੇ ਆਏ ਹਾਂ ਜੀ, ਇੰਗਲਿਸ਼ ਪਿਸਤਾ ਕਲਰ, ਇੰਗਲਿਸ਼ ਕਰੀਮ ਕਲਰ ਔਰ ਇੰਗਲਿਸ਼ ਫਰੋਜ਼ੀ ਕਲਰ। ਔਰ ਜਿਹੜਾ ਇਹਦਾ ਇਹ ਪ੍ਰਿੰਟ ਦਾ ਥੋੜਾ ਥੋੜਾ ਡਿਫਰੈਂਸ ਸਾਰਿਆਂ ਦੇ ਵਿੱਚ ਹੀ ਆਏਗਾ, ਇਦਾਂ ਲੱਗੇਗਾ ਜਿਵੇਂ ਬਲੌਕ ਪ੍ਰਿੰਟ ਹੋਇਆ ਹੋਇਆ। ਔਰ ਸੇਮ ਰਹੇਗਾ ਇਹਦਾ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਇਹਦਾ ਖੋਲ ਕੇ ਦਿਖਾ ਦਿੰਨੀ ਆ। ਡਬਲ ਟੋਨ, ਟੂ ਟੋਨ ਦਾ ਆਏਗਾ ਜੀ ਦੁਪੱਟਾ, ਡਿਜੀਟਲ ਪ੍ਰਿੰਟ ਦਾ ਰਹੇਗਾ ਦੁਪੱਟਾ। ਰੇਟ ਹੈਗਾ ਜੀ ਇਹਦਾ ਇੱਕ ਹਜ਼ਾਰ ਪੰਜਾਹ ਰੁਪਏ। ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਬੈਠੇ ਮੰਗਵਾਓ ਜੀ। ਅਗਰ ਤੁਸੀਂ ਇੱਕ ਵਾਰ ਮੰਗਵਾ ਲਿਆ, ਤੁਸੀਂ ਬਾਰ-ਬਾਰ ਮੰਗਵਾਓਗੇ, ਇਦਾਂ ਦਾ ਸਟੱਫ ਹੈ ਜੀ ਇਹ। ਗਰਮੀ ਦੇ ਵਿੱਚ ਪਾਉਣ ਲਈ ਜਿਵੇਂ ਮਰਜ਼ੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ, ਆਫਿਸ ਵੇਅਰ ਕਰੋ ਜਾਂ ਫਿਰ ਬਾਹਰ ਅੰਦਰ ਜਾਂਦੇ ਪਾਓ, ਜਿਵੇਂ ਮਰਜ਼ੀ ਪਾਓ, ਪਲਾਜੋ, ਸਲਵਾਰ, ਕੁਛ ਮਰਜ਼ੀ ਬਣਾਓ। ਬਹੁਤ ਸੋਹਣਾ ਸਟੱਫ ਹੈ ਜੀ। ਢਾਈ ਤੋਂ ਪੌਣੇ ਤਿੰਨ ਮੀਟਰ ਦੀ ਇਹਦੀ ਜਿਹੜੀ ਕੱਟ ਆਏਗੀ, ਜਿਹੜੀ ਇਹਦੀ ਨਾਲ ਬਾਟਮ ਦੀ ਆਏਗੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਜੀ। ਅੱਜ ਆਪਾਂ ਜਿਹੜੇ ਵੀਡੀਓ ਦੇ ਵਿੱਚ ਤਿੰਨ ਸੂਟ ਦਿਖਾਏ ਨੇ ਜੀ, ਇਹ ਇਹਦੀ ਰੈਫਰੈਂਸ ਪਿਕ ਹੈ। ਤਿੰਨੇ ਹੀ ਸੂਟ ਨੇ ਜਿਹੜੇ ਬਹੁਤ ਹੀ ਪਿਆਰੇ ਡਿਜ਼ਾਈਨ ਦੇ ਨੇ ਜੀ, ਬਹੁਤ ਹੀ ਪਿਆਰੇ ਕਲਰ ਨੇ ਤਿੰਨਾਂ ਦੇ ਹੀ। ਦੂਜੇ ਪੀਸ, ਤਿੰਨਾਂ ਦੇ ਕਲਰ ਬੜੇ ਪਿਆਰੇ ਨੇ ਜੀ, ਪਿਸਤਾ, ਫਰੋਜ਼ੀ, ਲਾਈਟ ਕਰੀਮ, ਤਿੰਨ ਕਲਰ ਨੇ ਜੀ। ਤਿੰਨੇ ਕਲਰ ਬਹੁਤ ਹੀ ਸੋਹਣੇ ਨੇ, ਇੱਕ ਤੋਂ ਇੱਕ ਵੱਧ ਕੇ ਤਿੰਨੇ ਕਲਰ ਨੇ ਜੀ। ਬਹੁਤ ਪਿਆਰੇ ਸ਼ੇਡ ਨੇ ਤਿੰਨੋਂ। ਔਰ ਇਹਨੇ ਤਿੰਨੇ ਸ਼ੇਡ ਦਾ ਜਿਹੜਾ ਮਤਲਬ ਤਿੰਨੇ ਸੂਟਾਂ ਦਾ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ, ਆਪਾਂ ਰੱਖਿਆ ਇੱਕ ਹਜ਼ਾਰ ਪੰਜਾਹ ਰੁਪਏ ਇਹਨਾਂ ਦਾ ਪ੍ਰਾਈਸ ਰੱਖਿਆ ਜੀ। ਬਹੁਤ ਸੋਹਣਾ ਸਟੱਫ ਹੈ ਜੀ, ਗਰਮੀ ਦੇ ਵਿੱਚ ਜਿੱਦਾਂ ਮਰਜ਼ੀ ਵੀਅਰ ਕਰੋ। ਤਿੰਨੇ ਹੀ ਸ਼ੇਡ, ਤਿੰਨੇ ਕਲਰ ਬਹੁਤ ਪਿਆਰੇ ਨੇ, ਡਿਜ਼ਾਈਨ ਬਹੁਤ ਪਿਆਰੇ ਨੇ। ਔਰ ਨੀਚੇ ਵੀਡੀਓ ਤੇ ਮੇਰਾ ਨੰਬਰ ਚੱਲ ਰਿਹਾ ਜੀ, ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਤੁਸੀਂ ਮੇਰਾ ਨੰਬਰ ਤੇ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਲ ਇੰਡੀਆ ਦੇ ਵਿੱਚ ਸਾਡੀ ਡਿਲੀਵਰੀ ਹੈ ਜੀ ਸੂਟਾਂ ਦੀ, ਤੁਸੀਂ ਜਿੱਥੇ ਮਰਜ਼ੀ ਬੈਠੇ ਮੰਗਵਾਓ, ਅਸੀਂ ਉੱਥੇ ਤੁਹਾਨੂੰ ਸੂਟ ਤੁਹਾਡੇ ਘਰ ਤੱਕ ਪਹੁੰਚਾਵਾਂਗੇ। ਔਰ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।